ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ, ਰੱਤਾ ਗੁੱਦਾ ਪਿੰਡ ਬਿਲਕੁਲ ਨਜ਼ਦੀਕ ਆ। ਨੱਥੂਪੁਰ, ਅਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਮਰਾਣਾ ਪਿੰਡ ਇੱਕ ਪਾਸੇ ਆ ਜਾਂਦਾ। ਓਨਰ ਗੁਰਸਾਹਿਬ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਨਗ ਤੁਹਾਨੂੰ ਜਿਹੜੇ ਟੋਟਲ 4 ਦਿਖਾਉਣੇ ਆ, 2 ਕੱਟੇ ਦਿਖਾ ਦਾਂਗੇ, ਮਾਲੀ ਦਿਖਾ ਦਾਂਗੇ, ਇੱਕ ਬਿਲਕੁਲ ਰੇੜੀ ਲੱਗਾ ਬੂਰਾ ਮਾਲੀ ਹੈ, ਠੀਕ ਆ ਜੀ। ਤੇ ਗੋਲਡਨ ਬੂਰੇ ਦਾ ਇਹਦਾ ਰਿਕਾਰਡ ਆ ਪਿੱਛੋਂ, ਠੀਕ ਆ ਜੀ, ਬਾਪ ਵਾਲੇ ਪੱਖ ਤੋਂ ਗੋਲਡਨ ਬੂਰੇ ਦਾ। ਇੱਕ ਮਾਲੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ABC bank ਵੀਰਾਂ ਵਾਲੀ ਦਾ ਵੀਰ ਦੱਸ ਰਿਹਾ ਵੀ ਇਹ ਵੀ ਜਿਹੜਾ ਕੱਟਾ ABC ਵੀਰਾਂ ਵਾਲੀ ਕਰਨਾਟਕਾ ਬੈਂਕ ਦੇ ਜਿਹੜੇ ਦੋਸਤੋ ਸੀਮਨ ਦਾ ਇਹ ਕੱਟਾ। ਇਹ ਦੋ ਜਿਹੜੇ ਮਾਲੀ ਤੁਹਾਨੂੰ ਕੱਟੇ ਦਿਖਾ ਦਿਆਂਗੇ, ਇੱਕ ਜਿਹੜਾ ਬੂਰਾ ਇਹ ਤਾਂ ਰੈਡੀ ਲੱਗਾ, ਠੀਕ ਹੈ ਜੀ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਇੱਕ ਦੋਸਤੋ ਤੀਜਾ ਸੂਆ ਸੂਣ ਵਾਲੀ ਵਹਿੜ ਤੁਹਾਨੂੰ ਦਿਖਾ ਦਾਂਗੇ, HF breed ਦੇ ਵਿੱਚ ਵਹਿੜ ਆ। ਤੇ ਪਿਛਲੇ ਦੂਜੇ ਸੂਬੇ ਦਾ ਮਿਲਕ ਜਿਹੜਾ ਵੀਰ ਹੋਣਾ ਇਹਦੀ ਘਰੇ ਚਵਾਈ ਕੀਤੀ ਆ ਤੇ ਚੰਗਾ ਮਿਲਕ ਚਵਾਉਂਦੀ ਰਹੀ ਆ, ਕੋਈ 30 ਲੀਟਰ 28-30 ਲੀਟਰ ਦੇ ਨੇੜੇ ਤੇੜੇ ਜਿਹੜਾ ਦੋਸਤੋ ਮਿਲਕ ਚਵਾਇਆ ਇਹਨਾਂ ਦੂਜੇ ਸੂਬੇ ਦੇ ਵਿੱਚ। ਹੁਣ ਤੀਜੇ ਸੂਬੇ ਦੀ ਪੂਰੀ ਤਿਆਰੀ ਆ। ਇੱਕ ਤੁਹਾਨੂੰ ਜਿਹੜੀ ਦੋਸਤੋ ਵਹਿੜ ਪਰਲੇ ਪਾਸੇ ਖੜੀ ਨਜ਼ਰ ਆ ਰਹੀ ਹੈ, ਉਹ ਸੂਈ ਸਵਾਈ ਹੈ, ਕੋਈ 20 22 25 ਦਿਨਾਂ ਦੀ ਸੂਈ ਹੈ, ਬੱਚਾ ਐਕਸਪਾਇਰ ਉਹਦਾ ਹੋ ਗਿਆ, ਠੀਕ ਆ ਜੀ। ਦੁੱਧ ਦੇ ਥੱਲੇ ਇਸ ਵਕਤ ਜਿੰਨਾ ਹੈਗਾ ਮੌਕੇ ਤੇ ਉਹ ਪ੍ਰੋਪਰ ਆਪਾਂ ਪੁੱਛ ਲਵਾਂਗੇ ਤੇ ਕੀ ਲੈਣੇ ਦੇਣੇ ਰਹਿਣਗੇ, ਉਹ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤੇ ਠੱਠੀਆਂ ਖੁਰਦ ਤੁਸੀਂ ਵਿਜ਼ਿਟ ਕਰਨੀ ਆ। 29 ਦਸੰਬਰ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਤੇ ਪਸ਼ੂ ਦੋਸਤੋ ਵੈਸੇ ਆਲਮੋਸਟ ਇੱਕ ਵਹਿੜ ਜਿਹੜੀ ਹੈ ਗੱਭਣ ਤਿਆਰੀ ਵਾਲੀ ਆ, ਠੀਕ ਹੈ ਜੀ, ਇੱਕ ਸੂਈ ਆ ਤੇ ਦੋ ਕੱਟੇ ਮਾਲੀ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਤੇ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਅੱਛਾ ਵੀਰੇ, ਪਿੰਡ ਠੱਠੀਆਂ ਖੁਰਦ ਆਪਣਾ ਹਰੀਕੇ ਪੱਤਣ ਦੇ ਬਿਲਕੁਲ ਲਾਗੇ ਆ।
ਹਾਂਜੀ। ਹਾਂਜੀ।
ਤੇ ਜਿਹੜੇ ਆਪਣਾ ਅੱਜ ਜਿੰਨੇ ਪਸ਼ੂ ਵੀ ਸੇਲ ਕਰਦੇ ਆ, ਘਰ ਦੇ ਘਰੇਲੂ ਪਸ਼ੂ ਹੀ ਆ?
ਹਾਂਜੀ ਹਾਂਜੀ ਵੀਰ ਜੀ, ਆਪਣੇ ਘਰ ਦੇ ਰੱਖੇ ਹੋਏ ਪਸ਼ੂ ਹੈ ਜੀ। ਇਹ ਆਪਾਂ ਕਿਸੇ ਮਜਬੂਰੀ ਕਾਰਨ ਸੇਲ ਕਰਨੀ ਹੈ ਜੀ।
ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਆ। ਅੱਛਾ ਤੇ ਵੀਰੇ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ, ਚੱਲ ਇੱਕ ਵਹਿੜ ਦਿਖਾਉਣੇ ਆ ਪਹਿਲਾਂ, ਕਿਉਂਕਿ ਇਹ ਗੱਭਣ ਆਪਣੀ ਵਹਿੜ ਆ।
ਹਾਂਜੀ ਬਾਈ। ਇਹ ਬਾਈ ਤੀਜਾ ਸੂਆ ਸੂਣੀ ਹੈ ਜੀ।
ਤੇ ਅੱਛਾ ਜੀ।
ਪਹਿਲੇ ਦੋ ਸੂਏ ਦੇ ਆਪਾਂ ਘਰੇ ਚੋਏ ਆ ਜੀ। ਪਹਿਲੇ ਸੂਏ ਬਾਈ ਇਹਨੇ 24-25 ਕਿਲੋ ਦੁੱਧ ਦਿੱਤਾ ਜੀ ਤੇ ਦੂਜੇ ਸੂਏ ਬਾਈ ਇਹਦਾ 38 28-30 ਕਿਲੋ ਦੁੱਧ ਚੋਇਆ ਜੀ।
28-30 ਕਿਲੋ ਦੁੱਧ ਚਵਾ ਗਈ ਆ ਦੂਜੇ ਸੂਬੇ, ਹੁਣ ਤੀਜਾ ਸੂਆ।
ਹਾਂਜੀ ਹਾਂਜੀ ਬਾਈ। ਹਾਂਜੀ।
ਅੱਛਾ ਤੇ ਵੀਰੇ ਸਮਾਂ ਕਿੰਨਾ ਕੁ ਵੈਸੇ, ਦਿਨ ਪੂਰੇ ਹੋਣ ਕੋਈ ਲਿਖਤੀ ਤੌਰ ਤੇ ਲਿਖਿਆ ਕੋਈ ਆਪਾਂ?
ਇਹ ਬਾਈ ਅਗਲੇ ਪਹਿਲੇ ਮਹੀਨੇ ਦੀ 4-5 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
ਠੀਕ ਹੈ ਜੀ, ਜਨਵਰੀ ਨਵੇਂ ਸਾਲ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 4-5 ਜਨਵਰੀ ਨੂੰ ਦਿਨ ਪੂਰੇ ਆ। ਅੱਜ ਤਕਰੀਬਨ 29 ਦਸੰਬਰ ਆ ਤੇ ਦਿਨ ਹਜੇ ਘੱਟੋ ਘੱਟ ਵੀ 5 ਤੋਂ 7, 7 ਕੁ ਦਿਨ ਹਜੇ ਬਾਕੀ ਇਹਦੇ ਸੂਣ ਦੇ। ਬਾਕੀ ਵੱਡੀ ਵਹਿੜ ਆ, ਠੀਕ ਆ ਜੀ। ਤੇ ਮਿਲਕ ਰਿਕਾਰਡ ਦੋਸਤੋ ਘਰੇਲੂ ਘਰ ਵਾਲੇ ਵੀਰਾਂ ਨੇ ਜਿੰਨਾ ਕੁ ਦੁੱਧ ਚੋਇਆ ਹੁੰਦਾ ਉਹ ਗੱਲਬਾਤ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਕਈ ਵਾਰ ਵੀਰਾਂ ਨੂੰ ਹੁੰਦਾ ਵੀ ਵਪਾਰ ਲੈਣ ਦੇ ਵਿੱਚ ਪਤਾ ਨਹੀਂ ਪਿੱਛੋਂ ਦੱਸਿਆ ਹੋਵੇ ਕਿਸੇ ਨੂੰ ਕਿ ਨਾ ਦੱਸਿਆ ਹੋਵੇ, ਬਟ ਇੱਥੇ ਇੱਕ ਘਰੇਲੂ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਰਾਂ ਦਾ ਵੀ ਆਪਾਂ ਪਿਛਲੇ ਸੂਏ ਜਿਹੜੀ ਚਵਾਈ ਆ ਵੀ 28-30 ਲੀਟਰ ਕੀਤੀ ਆ ਇਸ ਵਹਿੜ ਦੇ ਥੱਲਿਓਂ। ਬਾਕੀ ਚੋਣ ਚਾਣ ਦੀ ਚੰਗੀ, ਚਾਰੇ ਥਣ ਚੱਪਣ ਵਧੀਆ ਗਰੰਟੀ ਤਸੱਲੀ ਆ ਚਾਰੇ ਥਣਾਂ ਦੀ।
ਪੂਰੀ ਵਧੀਆ ਜੀ, ਪੂਰੀ ਜੀ। ਫੁੱਲ ਆ ਜੀ। ਥਣਾਂ ਦੀ ਗਰੰਟੀ ਬਾਈ, ਭਾਰ ਪਿੱਛੇ ਗਰੰਟੀ ਆ। ਦੁੱਧ ਆਪਾਂ 30 ਚੋਇਆ ਜੀ, ਅਗਲੇ ਨੇ ਆਪਣੀ ਸੇਵਾ ਦਾ ਚੋਣਾ ਜੀ।
ਠੀਕ ਹੈ ਜੀ।
ਹਾਂਜੀ, 30 ਕਿਲੋ ਜੀ ਆਪਾਂ ਗਰੰਟੀ।
ਬਿਲਕੁਲ ਬਿਲਕੁਲ। ਲੈ ਵੀਰੇ, ਇੱਕ ਵਾਰੀ ਖੋਲ ਕੇ ਮਾੜਾ ਤੋਰ ਕੇ ਦਿਖਾਈਏ ਵੀਰਾਂ ਨੂੰ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਅੱਗੇ ਦੋਸਤੋ ਸੇਵਾ ਡਿਪੈਂਡ ਆ, ਕਿਸੇ ਭਰਾ ਦੀ ਚੰਗੀ ਸੇਵਾ ਰਹਿੰਦੀ ਕਿਸੇ ਫਾਰਮਰ ਵੀਰ ਦੀ ਤਾਂ ਦੁੱਧ ਹੋ ਸਕਦਾ 28 30 ਲੀਟਰ ਤੋਂ ਪਲੱਸ ਵੀ ਤੁਸੀਂ ਚੋਲੋ। ਹਜੇ ਦਿਨ ਦੇ ਅਕੋਰਡਿੰਗ ਗੱਲਬਾਤ ਬਣਨੀ ਹੈ। ਬਾਕੀ ਝੋਲਾ ਝਾਲਾ ਬਹੁਤ ਜ਼ਿਆਦਾ ਥੱਲੇ ਹਵਾਨੇ ਚੱਡੇ ਦੀ ਤੁਸੀਂ ਵੇਖ ਸਕਦੇ ਜੇ, ਢਿੱਲ ਬਹੁਤ ਜ਼ਿਆਦੀ ਆ ਤੇ ਬਿਲਕੁਲ ਚੌੜਾ ਵਧੀਆ ਪਿੱਠ ਪੂੜਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਦੁੱਧ ਵਾਲੀ ਆ, ਜਿੰਨੇ ਵੀ ਆ ਵੈੜ ਦੁੱਧ ਵਾਲੀ ਆ। ਬਾਕੀ ਆਉਣ ਵਾਲਾ ਸਮਾਂ ਦੱਸੂਗਾ ਦੋਸਤੋ। ਹੁਣ ਭਰਿਆ ਭਾਂਡਾ ਵੀ 28 30 ਲੀਟਰ ਵੀਰਾਂ ਦਾ ਵੀ ਆਪਾਂ ਚੁਆਈ ਇਹਦੀ ਕੀਤੀ ਹੈ ਜਿਹੜੀ, ਉਸ ਬਿਹਾਫ ਤੇ ਜਿਹੜੀ ਆਪਾਂ ਤੁਹਾਨੂੰ ਡਿਟੇਲ ਦੇ ਰਹੇ ਆ। ਤੇ ਤਿੱਪਣ ਇੱਕ ਨੰਬਰ ਹੋਊਗੀ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂਗੀ। ਆਹ ਦੇਖੋ, ਹਾਂ ਤੋਰ ਦਿਓ ਵੀਰੇ, ਦੋ ਕੁ ਗੇੜੇ ਕਢਾ ਦਿਓ ਜਗ੍ਹਾ, ਤੋਰ ਕੇ ਦਿਖਾ ਦਿਓ। ਅੱਗੇ ਆਪਣੇ ਵੀਰੇ ਕਿਸ ਸੀਮਨ ਤੋਂ ਇਹ ਗੱਭਣ ਭਲਾ?
ABC ਵੀਰਾਂ ਵਾਲੀ ਤੋਂ ਬਾਈ ਗੱਭਣ ਹੈ ਜੀ।
ABC ਵੀਰਾਂ ਵਾਲੀ ਤੋਂ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਸੀਮਨ ਸਟਰਾ ਹੈਗੀ ਆਪਣੇ ਕੋਲ ਵੀਰੇ?
ਨਹੀਂ ਬਾਈ ਜੀ, ਸਟਰਾ ਨਹੀਂ,
ਸਟਰਾ ਨਹੀਂ ਹੈਗੀ ਗੀ। ਆਹ ਦੇਖੋ ਜੀ, ਠੀਕ ਆ। ਬਾਕੀ ਦੋਸਤੋ ਢਿੱਲਾਂ ਢੁੱਲਾਂ ਬਹੁਤ ਆ ਲੇਵੇ ਦੇ ਵਿੱਚ। ਹਜੇ 5 4 5 5 6 ਜਨਵਰੀ, ਠੀਕ ਆ ਜੀ, ਨਵੇਂ ਸਾਲ ਤੇ ਕਰਮਾਂ ਵਾਲੀ ਸੂੰਦੀ ਆ 2025 ਦੇ ਵਿੱਚ। ਤੇ ਤਕਰੀਬਨ ਹਜੇ 8 ਤੋਂ 7 ਕੁ ਦਿਨ ਅਪਰੋਕਸੀਮੇਟਲੀ ਕੋਈ ਸਮਾਂ ਮੰਨ ਸਕਦੇ ਹੋ ਤੁਸੀਂ। ਇੱਕ ਵਾਰੀ ਥੋੜਾ ਰੋਕ ਲਾ ਵੀਰੇ, ਇੱਥੇ ਰੋਕ ਲਾ, ਆ ਥੋੜੀ ਅੱਗੇ ਕਰ ਲੈ ਆ, ਬਸ ਠੀਕ ਹੈ,
ਕੈਮਰੇ ਤੋਂ ਡਰਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ। ਆਹ ਦੇਖੋ ਜੀ, ਠੀਕ ਆ।
ਉਹ ਪੂਰੀ ਸੀਲ ਆ ਜੀ, ਕੋਈ ਗੱਲ ਨਹੀਂ।
ਹਾਂ, ਬਾਕੀ ਦੋਸਤੋ ਲੇਵੇ ਲੂਵੇ ਦੀ ਢਿੱਲ ਤੁਸੀਂ ਵੇਖੋ, ਠੀਕ ਆ ਜੀ। ਅਗਾਂਹ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਕਰਮਾਂ ਦੀ ਮਗਰ ਨੂੰ ਲੇਵਾ ਬਣਾਊਗੀ। ਸੋ ਬਾਕੀ ਆਉਣ ਵਾਲੇ ਸਮੇਂ ਤੇ ਗੱਲ ਬਣ ਜੂ।
ਬਹਿਣਾ ਮੁਸ਼ਕਲ ਹੋ ਜਾਂਦਾ ਬਾਈ ਜੀ ਜਦੋਂ ਸੂਊਗੀ।
ਹਾਂਜੀ, ਪੂਰਾ ਥੱਬਿਆਂ ਦਾ ਵਲ ਲੈਂਦੀ ਆ।
ਅੱਧੀ ਆ ਜੀ, ਅੱਧੀ ਆ ਜੀ ਹਲੇ, ਅੱਧੀ ਹੋਰ ਲਊਗੀ ਇੰਨੀ ਹੋਰ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਆ। ਇਹਦੀ ਵੀਰੇ ਕੀ ਡਿਮਾਂਡ ਕਰਦਾ, ਲੈਣਾ ਦੇਣਾ ਕੀ ਇਹਦਾ ਆਪਾਂ?
ਇਹਦਾ ਬਾਈ ਮੁੱਲ ਆਪਾਂ 1.5 ਕਰਦੇ ਆ ਜੀ, 1 ਲੱਖ ਚੋਂ ਬਾਈ ਮਾਨਤਾਨ ਕਰ ਦਾਂਗੇ ਜੀ।
1.5 ਲੱਖ ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂਜੀ ਬਾਈ।
ਲਓ ਜੀ, 1,05,000 ਡਿਮਾਂਡ ਆ।
ਬਾਕੀ ਬਾਈ ਜੀ ਗਰੰਟੀ ਵਾਲੀ ਗਾਂ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਜੀ।
ਠੀਕ ਹੈ ਜੀ। ਲਓ ਜੀ, ਇੱਕ ਵਾਰ ਥੋੜਾ ਤੁਹਾਨੂੰ ਆਪਾਂ ਲਾਗੇ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਤੇ ਲੱਖ ਰੁਪਈਆ ਦੀ ਦੋਸਤੋ ਪੂਰੀ ਲੈਣ ਦੇਣ ਵਾਲੀ ਗੱਲਬਾਤ ਹੈ, 1,05,000 ਡਿਮਾਂਡ ਆ। ਤੇ ਬਾਕੀ ਜਿਹੜੇ ਵੀਰ ਨੂੰ, ਜਿਹੜੇ ਕਿਸਾਨ ਫਾਰਮਰ ਭਰਾ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰਨਾ, ਆਪਣਾ ਹੱਕ ਸਮਝ ਕੇ ਇੱਥੇ ਆਣ ਕੇ ਬੇਸ਼ੱਕ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਇੰਨੀ ਬਾਈ ਜੀ ਹੋਰ ਲੱਥੂਗੀ ਹਾਲੀ ਜੀ, ਬਹਾਨਾ ਲੇਵਾ ਦੂਣਾ ਹੋਊਗਾ ਬਾਈ ਜੀ।
ਨਹੀਂ ਬਣਨੀ ਬਹੁਤ ਜ਼ਿਆਦੀ ਆ ਹਨਾ, ਉਹ ਵੈਰ ਦਾ ਹਵਾਨਾ ਚੱਡਾ ਹੀ ਦੱਸਣ ਡਿਆ, ਅੱਜ 5-7 ਦਿਨਾਂ ਦੇ ਵਿੱਚ ਚੰਗਾ ਬਣਾਊਗੀ।
ਹਾਂਜੀ।
ਅੱਛਾ ਵੀਰੇ, ਇੱਧਰਲੇ ਬੰਨੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਆ ਮਾਲੀ ਆ ਗਿਆ।
ਇਹ ਬਾਈ ਜੀ ਆਪਣਾ ਮਾਲੀ ਰੇਹੜੀ ਤੇ ਲੱਗਾ ਹੋਇਆ ਜੀ, 1.5 ਸਾਲ ਦੀ ਉਮਰ ਹੈ ਜੀ ਤੇ ਗੋਲਡਨ ਬੂਰੇ ਦਾ ਬੱਚਾ ਬਾਈ ਜੀ।
ਹਾਂਜੀ ਜੀ, ਇਹ ਆਪ ਗੋਲਡਨ ਬੂਰੇ ਦਾ।
ਹਾਂਜੀ। ਤੇ ਇਹਦੀ ਮਾਂ ਦਾ ਕੋਈ ਦੂਜੇ ਸੂਏ 12 ਕਿਲੋ ਦੁੱਧ ਰਿਹਾ ਜੀ।
ਲਓ ਜੀ, 12 ਕੁ ਕਿਲੋ।
ਹਾਂਜੀ।
ਮਦਰ ਇਹਦੀ ਆਪਣੇ ਕੋਲ ਹੀ ਇੱਕ ਸੇਲ ਕਰਤੀ ਸੀ, ਸੇਲ ਕਰਤੀ ਸੀ।
ਨਹੀਂ ਸੇਲ ਹੋਈ। ਹਾਂਜੀ।
ਅੱਛਾ, ਨਾਲ ਦੀ ਨਾਲ ਇਹ ਵੀ ਮਤਲਬ ਹੁਣ ਰੇਹੜੀ ਲੱਗਾ ਹਨਾ, 15 ਕੁ ਮਹੀਨੇ, ਕਿੰਨਾ 1.5 ਸਾਲ ਉਮਰ ਇਹਦੀ ਕੋਈ?
ਹਾਂਜੀ ਬਾਈ ਜੀ, 1.5 ਸਾਲ ਉਮਰ ਹੈ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਖੀਰਾ ਜੀ ਮੂੰਹ ਵਾਲੀ। ਹਾਂਜੀ।
ਲਓ ਦੋਸਤੋ, 17 18 ਕੁ ਮਹੀਨੇ ਉਮਰ ਆ ਮਾਲੀ ਦੀ ਤੇ ਗੋਲਡਨ ਬੂਰੇ ਦਾ ਇਹ ਬੱਚਾ। ਬਿਲਕੁਲ ਕੰਬਲੀ ਕੁੰਬਲੀ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਬਿਲਕੁਲ ਗੋਲਡਨ ਬਰਾਊਨ ਜਿਹੜੀ ਉੱਪਰੋਂ ਕੰਬਲੀ ਆ ਤੇ ਹੇਅਰ ਗਰੋਥ ਕਾਫੀ ਜ਼ਿਆਦੀ ਆ ਮਾਲੀ ਦੀ, ਠੀਕ ਆ ਜੀ। ਬੂਰੇ ਮਾਲੀ ਆ, ਜਿਹੜਾ ਵੀਰ ਕੋਈ ਸ਼ੌਂਕ ਰੱਖਦਾ, ਨੀਲੀ ਦੇ ਨਾਲ ਟੱਚ ਆ, ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ। ਮਾਰਕਿੰਗ ਚਾਰੇ ਪੈਰ ਵੈਸੇ ਧੁੱਪੇ, ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਖੁਰ ਵੀ ਧੋਤੇ ਆ ਤੇ ਪੂਛ ਹਾਫ ਵਾਈਟ ਆ। ਤੇ ਅੱਖਾਂ ਦੀ ਗੱਲ ਕਰੀਏ ਦੋਸਤੋ, ਪਰਲੀ ਅੱਖ ਜਿਹੜੀ ਬਿਲਕੁਲ ਬਿੱਲੇਪਣ ਦੇ ਵਿੱਚ ਆ ਤੇ ਇਧਰਲੀ ਅੱਖ ਦੇ ਵਿੱਚ ਜਵਾਬ ਆ, ਠੀਕ ਆ। ਆਹ ਇਹਦੀ ਫੇਸ ਕੁਆਲਿਟੀ ਮਾਲੀ ਦੀ, ਕੋਈ 1.5 ਸਾਲ ਉਮਰ ਆ ਤੇ ਤਕਰੀਬਨ ਗੁਲਾਈ ਦੇ ਵਿੱਚ ਸਿੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਤਕਰੀਬਨ ਹੱਥ ਦੀ ਪਹਿਲੀ ਉਂਗਲ ਜਿੱਡਾ ਜਿਹੜਾ ਦੋਸਤੋ ਸਿੰਗ ਆ ਮਾਲੀ ਦਾ, ਬਿਲਕੁਲ ਗੁਲਾਈ ਦੇ ਵਿੱਚ ਕਰ ਜੂਗਾ ਇੱਥੋਂ। ਤੇ ਰੇੜੀ ਲੱਗਾ, ਕਾਫੀ ਵੀਰ ਸ਼ੌਂਕ ਰੱਖਦੇ ਆ ਵੀ ਇਸ ਉਮਰ ਦੇ ਵਿੱਚ ਕੋਈ 1.5 ਸਾਲ, ਸਾਲ, ਸਵਾ ਸਾਲ, 1.5 ਸਾਲ ਦੇ ਵਿੱਚ ਕੋਈ ਮਾਲੀ ਲੈ ਲਈਏ। ਤੇ ਇਹ ਕੱਟਾ ਜਿਹੜਾ ਦੋਸਤੋ ਵੀਰ ਸੇਲ ਕਰਦਾ ਪਿਆ, ਇਹਨੂੰ ਵੀ ਵੀਰ ਮਾੜਾ ਤੋਰ ਕੇ ਦਿਖਾ ਦੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਕੋਈ ਵੀਰ ਸਾਂਭ ਲੇ ਤੇ ਮੱਝਾਂ ਮੁੱਝਾਂ ਵੀ ਕ੍ਰਾਸ ਕਰਨ ਲੱਗ ਪਊਗਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਹਾਲੀ ਬਹੁਤ ਵੱਡਾ ਬਣੂਗਾ ਜੀ, ਬਹੁਤ ਵੱਡੀ ਮੱਝ ਦਾ ਬੱਚਾ ਹੈ।
ਹਾਂ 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 ਹਾਂ। ਮੱਝ ਆਪਣੇ ਕੋਲ ਸੀ ਨਾ ਆਪਣੇ ਘਰੇ?
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਹਾਂ, ਲਓ ਦੋਸਤੋ, ਵੈਸੇ ਟੈਸਟੀ ਟੁਸਟੀ ਕਲਾਂ ਦਾ ਸਾਫ ਸੁਥਰਾ, ਪਿੱਠ ਪੁੜੇ ਦੀ ਸੋਹਣੀ ਹੈਗੀ ਹੈ। ਬਾਕੀ ਗਰੋਥ ਜਿੰਨੀ ਵੀ ਹੈਗੀ ਹੈ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਕੋਈ 1.5 ਸਾਲ ਦੇ ਵਿੱਚ ਜਿੰਨੀ ਕੁ ਗਰੋਥ ਮਾਲੀ ਨੇ ਕੀਤੀ ਆ। ਇੱਕ ਰੇੜੀ ਵੀ, ਰੇੜੀ ਕਿੰਨੇ ਕੁ ਟਾਈਮ ਤੋਂ ਲੱਗਾ ਵੀ?
ਇਹ ਬਾਈ ਜੀ ਆਪਣਾ ਬਸ ਥੋੜਾ ਚਿਰ ਹੀ ਹੋਇਆ ਜੀ, ਕੋਈ 4-5 ਮਹੀਨੇ ਹੋਏ ਹੋਣਗੇ ਜੀ।
ਕੋਈ 2 4 5 ਮਹੀਨਿਆਂ ਦਾ ਕੱਢਿਆ ਮਾਲੀ ਆ, ਠੀਕ ਆ।
ਹਾਂਜੀ।
ਅੱਛਾ, ਇਹਦਾ ਮੁੱਲ ਵੀਰੇ ਕੀ ਕਰਦਾ, ਦੇਣਾ ਕਿੰਨੇ ਦਾ ਕੱਟਾ ਹੈ?
ਇਹਦਾ ਬਾਈ ਜੀ ਆਪਾਂ ਮੁੱਲ 40,000 ਕਰਦੇ ਆ ਜੀ, 38,000 ਦਾ ਦੇ ਦੇਵਾਂਗੇ ਜੀ।
ਹਾਂਜੀ, 38 ਦਾ ਦੇ ਦਿਆਂਗੇ।
ਹਾਂਜੀ ਬਾਈ।
ਲਓ ਜੀ, ਬਾਕੀ ਦੋਸਤੋ ਚਗਾਟਾ ਜਗੂਟਾ ਬਹੁਤ ਸੋਹਣਾ, ਕੋਈ ਗਿੱਠ ਡੇਢ ਡੇਢ ਦੋ ਗਿੱਠਾਂ ਚੌੜਾ ਜਿਹੜਾ ਪਿੱਠ ਪੂੜਾ ਇਹਦਾ ਕਰਮ ਵਾਲੇ ਦਾ, ਠੀਕ ਆ। ਤੇ ਵੈਸੇ ਰੇੜੀ ਤੇ ਮਾਲੀ ਲੱਗਾ, ਬਹੁਤੇ ਵੀਰ ਸ਼ੌਂਕ ਰੱਖਦੇ ਵੀ ਚਲੋ ਇੱਕ ਰੇੜੀ ਦਾ ਵੀ ਤੁਹਾਡਾ ਜਿਹੜਾ ਦੋਸਤੋ ਡੰਗਾ ਸਾਰੀ ਜਾਣਾ, ਅੱਗੇ ਮਾਲ ਦੇ ਵਿੱਚ ਵੀ ਰੱਖ ਲਓਗੇ, ਠੀਕ ਆ ਜੀ। ਵਾਧੇ ਬੰਦਾ ਚਲੋ ਪਸ਼ੂ ਪੂਰਾ ਰਵਾ ਜਿਹੜਾ ਤਿਆਰ ਹੋ ਜੂ ਕਿਸੇ ਭਰਾ ਦੇ ਕੋਲ। ਤੇ ਇਹ ਜਿਹੜਾ ਕੱਟਾ ਵੀਰ ਸੇਲ ਕਰਦਾ 40,000 ਤੇ 38 ਲੈ ਦੇ ਆ। ਬਾਕੀ ਪ੍ਰੋਪਰ ਤੁਸੀਂ ਦੇਖ ਲਿਆ, ਸੋਹਣਾ ਮਾਲੀ ਆ, ਸੰਪਰਕ ਕਰ ਸਕਦੇ ਹੋ। ਇੱਕ ਆਪਣੇ ਕੋਲ ਜਿਹੜਾ ਆ ਵੀ ਕੱਟਾ ਵਿਕਾਊ ਵੀਰੇ, ਇਹਦੀ ਕਿੰਨੀ ਕੁ ਉਮਰ ਆ?
ਹਾਂਜੀ। ਇਹ ਬਾਈ ਜੀ 1 ਸਾਲ ਦਾ ਹੋਊਗਾ ਜੀ, ਕੋਈ 11-12 ਮਹੀਨੇ ਉਮਰ ਹੈ ਜੀ ਇਹਦੀ।
1 ਸਾਲ ਦਾ। ਹਾਂ ਹਾਂ,
ਤੇ ਇਹ ਬਾਈ ਜੀ ABC ਵੀਰਾਂ ਵਾਲੀ ਸੀਮਨ ਬੈਂਕ ਦਾ ਬੱਚਾ ਜੀ।
ਠੀਕ ਆ ਜੀ।
ਤੇ ਇਹਦੀ ਮਾਂ ਦਾ 14 ਕਿਲੋ ਦਾ ਰਿਕਾਰਡ ਹੈ ਜੀ ਦੁੱਧ ਦਾ।
14 ਕਿਲੋ ਦਾ।
ਹਾਂਜੀ ਹਾਂਜੀ ਹਾਂਜੀ, ਕਾਲੀ ਜੀ।
ਮਦਰ ਇਸੇ ਤਰ੍ਹਾਂ ਕਾਲੀ ਸੀ ਮੋਹਰਾ ਦੇ ਵਿੱਚ ਹੀ। ਠੀਕ ਆ ਜੀ।
ਹਾਂਜੀ, ਪਿਓਰ ਮੋਹਰਾ ਦੀ ਮੱਝ ਜੀ।
ਲਓ ਵੀ ਦੋਸਤੋ, ABC ਵੀਰਾਂ ਵਾਲੀ ਬੈਂਕ ਦਾ ਵੀਰਾਂ ਦਾ ਵੀ ਇਹ ਕੱਟਾ ਮਾਲੀ ਆ, ਟੀਕਾ ਰਖਾਇਆ ਸੀ ਆਪਾਂ ਉਸੇ ਸੀਮਨ ਬੈਂਕ ਦਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕੱਟਾ ਦੋਸਤੋ ਸਾਲ ਕੁ ਦਾ, ਕੋਈ 11 12 ਕੁ ਮਹੀਨੇ ਦੀ ਉਮਰ ਆ। ਅੱਖਾਂ ਬੜੀਆਂ ਸੋਹਣੀਆਂ, ਬਿੱਲੀਆਂ ਅੱਖਾਂ, ਜਿਵੇਂ ਆਪਾਂ ਦੇਖਦੇ ਆ ਵੀ ਨੀਲੀ ਦੇ ਪਸ਼ੂ ਦੇਖਦੇ ਆ ਨਾ, ਵੀ ਅੱਖਾਂ ਬਿੱਲੀਆਂ ਨੇ।
ਇਹ ਨੈਚੁਰਲ ਆ ਬਾਈ ਜੀ, ਟੀਕੇ ਦਾ ਬੱਚਾ ਜੀ, ਪੂਰੀ ਪਿਓਰ ਮੋਹਰਾ ਮੱਝ ਦਾ ਬੱਚਾ ਜੀ।
ਹਾਂ ਹਾਂ, ਠੀਕ ਆ ਵੀਰੇ।
ਹਾਂਜੀ।
ਤੇ ਇਹਦੀ ਕੀਮਤ ਵੀਰੇ ਕੀ ਰਹੂਗੀ?
ਇਹਦੀ ਬਾਈ ਆਪਾਂ 20,000 ਮੰਗਦੇ ਆ ਜੀ, ਤੇ 17,000 ਦਾ ਦੇ ਦਾਂਗੇ ਬਾਈ।
ਹਾਂ ਹਾਂ, 17 ਦਾ।
ਹਾਂਜੀ,
ਮਾੜਾ ਜਿਹਾ ਗੇੜਾ ਕਢਾ ਕੇ ਦਿਖਾ ਦਈਏ। 17,000 ਤਾਂ ਦੋਸਤੋ ਇਹ ਕੱਟਾ ਤੁਹਾਨੂੰ ਮਿਲ ਜੂਗਾ। ਤੇ ਅੱਗੇ 2-4 ਮਹੀਨੇ ਸਾਂਭਣ ਦੀ ਲੋੜ ਆ, ਰੇੜੀ ਇਹ ਵੀ ਕਰਮਾਂ ਨਾਲ ਲੱਗ ਜੂਗਾ ਕਿਸੇ ਭਰਾ ਨੇ ਬਿਲਕੁਲ ਅੱਗੇ ਰੇੜੀ ਤੇ ਲਾਉਣਾ, ਮਾਲ ਦੇ ਵਿੱਚ ਰੱਖਣਾ। ਚਲੋ ਹਰੇਕ ਦੀ ਆਪੋ ਆਪਣੀ ਚੁਆਇਸ ਆ, ਇੱਛਾ ਤੁਹਾਡੀ। ਮਾਲੀ ਰੇੜੀ ਵੀ ਲੱਗ ਜੂਗਾ, 2-4 ਮਹੀਨੇ ਸਾਂਭਣ ਦੀ ਲੋੜ ਆ, ਠੀਕ ਆ ਜੀ। ਸਾਲ ਕੁ ਦਾ ਮਾਲੀ ਸਾਰਾ ਇਸ ਵਕਤ। ਬਾਕੀ ਕੱਟਾ ਤੁਹਾਡੇ ਸਾਹਮਣੇ ਆ, ਗੁਲਾਈ ਦੇ ਵਿੱਚ ਸਿੰਗ ਕਰਨਾ ਸ਼ੁਰੂ ਕਰ ਦਿੱਤਾ। ਆਹ ਦੇਖੋ ਜੀ, ਆਹ ਦੇਖੋ। ਤੇ 12 ਕੁ ਕਿਲੋ ਮਾਂ ਦਾ ਦੁੱਧ ਸੀ ਇਹਦੀ ਦਾ, 14 ਕਿਲੋ।
14 14 ਬਾਈ। ਹਾਂਜੀ ਬਾਈ।
ਠੀਕ ਆ ਜੀ, ਠੀਕ ਆ ਵੀਰੇ, ਬੰਨ ਲਓ।
ਠੀਕ ਹੈ ਜੀ।
ਹਾਂਜੀ
ਸੋ ਇਹ ਦੋਸਤੋ ਦੋ ਮਾਲੀ ਸੀਗੇ ਤੇ ਇੱਕ ਆਪਾਂ ਤੁਹਾਨੂੰ ਲਾਸਟ ਵਿੱਚ ਇੱਧਰ ਵਹਿੜ ਦਿਖਾ ਦਿੰਦੇ ਆ। ਇਹ ਸੂਈ ਸਵਾਈ ਆ, ਦੁੱਧ ਤਕਰੀਬਨ ਇਹਦੇ ਥੱਲੇ ਕੋਈ 6-7 ਕਿਲੋ ਹੈਗਾ ਜੀ।
ਹਾਂਜੀ ਹਾਂਜੀ ਬਾਈ ਜੀ, 6-7 ਕਿਲੋ ਹੈ ਜੀ।
6-7 ਕਿਲੋ ਆ। ਕੋਈ ਸਮਾਂ ਇਹਦਾ ਪੱਕਾ ਕੋਈ ਹੈਗਾ ਕਿੰਨਾ ਕੁ ਸੂਈ ਆ?
ਇਹ ਜੀ ਬਾਈ ਜੀ 22-23 ਦਿਨ ਸੂਈ ਨੂੰ ਹੋਏ ਹੋਣਗੇ ਜੀ।
22-23 ਦਿਨ।
ਇਹਦੇ ਮਗਰ ਵੱਛੀ ਸੀ ਜੀ ਤੇ 9-10 ਕਿਲੋ ਦੁੱਧ ਸੀ ਜੀ।
ਹਾਂ ਹਾਂ।
2 ਦਿਨ ਹੋ ਗਏ ਇਹਦੀ ਵੱਛੀ ਐਕਸਪਾਇਰ ਹੋ ਗਈ ਹੈ ਜੀ ਤੇ 2 ਦਿਨ ਤੋਂ ਮਿਲ ਨਹੀਂ ਰਹੀ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਟੀਕਾ ਲਾ ਕੇ ਚੋ ਰਹੇ ਆ ਤੇ 6-7 ਕਿਲੋ ਦੁੱਧ ਆ।
ਅੱਛਾ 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 ਅੱਛਾ। ਠੀਕ ਹੈ, ਠੀਕ ਹੈ। ਥੋੜੀ ਔਲ ਊਲ ਜੀ ਕੀਤੀ ਬੱਚੇ ਮਰਨ ਤੋਂ ਬਾਅਦ, ਤੇ ਹੁਣ ਦੁੱਧ ਹੈ 6 ਕਿਲੋ।
ਹਾਂਜੀ ਹਾਂਜੀ ਹਾਂਜੀ, ਬੱਚੇ ਦਾ ਕਰ ਗਈ ਆ ਜੀ। ਹਾਂਜੀ, 6-7 ਕਿਲੋ ਹੈ।
ਮਾਰਨਿੰਗ ਸਵੇਰ ਚੁਆਈ ਕਰ ਲਈ ਹੈ।
ਹਾਂਜੀ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਇਹ ਦੂਜਾ ਸੂਆ ਬਾਈ ਜੀ।
ਹੈ ਪਹਿਲਣ ਦੂਜਣੀ ਆ? ਦੂਜਾ ਸੂਆ, ਪਹਿਲਾ ਸੂਆ ਕੋਲ ਸੀ ਆਪਣੇ।
ਹਾਂਜੀ ਬਾਈ, ਪਹਿਲੋਂ ਕੋਲ ਹੀ ਜੀ। ਪਹਿਲੇ ਸੂਏ ਦਾ 10-11 ਕਿਲੋ ਦਾ ਦੁੱਧ ਸੀ ਜੀ।
ਠੀਕ ਆ, ਠੀਕ ਆ। ਲਓ ਦੋਸਤੋ ਦੂਜਾ ਸੂਆ
ਟੀਕ ਦਾ ਜੀ ਗਾਣੇ ਫੜਨਾ ਸੀ, ਵੱਛੀ ਮਰਨ ਕਰਕੇ ਬਾਈ ਇਹ ਦੁੱਧ ਸੁਕਾ ਗਈ ਥੋੜਾ ਜਿਹਾ ਬਾਈ ਜੀ।
ਆ, ਜਿਹੜਾ 20-25 ਦਿਨਾਂ ਤੇ ਮਾੜਾ ਮੋੜ ਚੜਨਾ ਸੀ ਜਿੰਨੇ ਕੁ ਦੁੱਧ ਤੇ, ਉਹ ਫਿਰ ਡਾਊਨ ਚਲੀ ਗਈ ਆ ਬੱਚੇ ਮਰਨ ਕਰਕੇ।
ਹਾਂਜੀ ਹਾਂਜੀ, ਠੰਡ ਕਾਰਨ ਬੱਚਾ ਐਕਸਪਾਇਰ ਹੋ ਗਿਆ ਜੀ।
ਠੀਕ ਆ ਜੀ। ਲਓ ਦੋਸਤੋ ਦੂਜਾ ਸੂਆ ਤੇ 10 ਕੁ ਕਿਲੋ ਵੀਰਾਂ ਦਾ ਵੀ ਪਹਿਲੇ ਸੂਏ ਦੁੱਧ ਚਵਾਉਂਦੀ ਰਹੀ ਆ, ਤੇ ਦੂਜਾ ਸੂਆ ਹੁਣ ਹੈਗਾ ਤੇ 6-7 ਕਿਲੋ ਇਹਦੇ ਥੱਲੇ ਦੁੱਧ।
ਹਾਂਜੀ,
ਉਹ ਭਰਾ ਮੇਰਾ ਕੋਈ ਵੀ ਆਪਣੀ ਚੋ ਕੇ ਤਸੱਲੀ ਕਰ ਸਕਦਾ। ਬੱਚਾ ਇਹਦਾ ਐਕਸਪਾਇਰ ਹੋ ਗਿਆ 2 ਕੁ ਦਿਨ ਤੋਂ, ਵੱਛੀ ਸੀ ਮਗਰ। ਤੇ ਇਹਦਾ ਮੁੱਲ ਕੀ ਰਹੂਗਾ ਅੱਜ?
ਇਹਦਾ ਬਾਈ ਜੀ 22,000 ਚ ਛੋਟ ਹੀ ਕਰਾਂਗੇ ਬਾਈ ਜੀ, 21,000 ਦੀ ਦੇ ਦਾਂਗੇ ਜੀ।
22,000 ਚੋਂ ਛੋਟ ਹੀ ਆ 21 ਦੀ।
ਹਾਂਜੀ ਬਾਈ,
ਠੀਕ ਆ, ਲੈ ਵੀਰੇ ਖੋਲ ਕੇ ਤੋੜ ਕੇ ਦਿਖਾ ਦਈਏ। ਦੁੱਧ ਨੈਟ ਹੈ 6-7 ਕਿਲੋ।
ਹਾਂਜੀ ਹਾਂਜੀ ਬਾਈ ਜੀ, ਕੋਈ ਚੋ ਕੇ ਖੜ ਸਕਦਾ ਜੀ।
ਲਓ ਦੋਸਤੋ 6-7 ਕਿਲੋ ਦੁੱਧ ਆ ਤੇ ਹੁਣ ਤਕਰੀਬਨ 9 ਵਜੇ ਦਾ ਸਮਾਂ ਹੈ ਮਾਰਨਿੰਗ ਦਾ, 9 9:30 ਵਜੇ ਲਾ ਲਓ, 10 ਵਜੇ ਲਾ ਲਓ ਹੱਦ। ਤਕਰੀਬਨ ਇਹ ਮਾਰਨਿੰਗ ਜਿਹੜੀ ਆ ਸਵੇਰ ਚੋਈ ਚਵਾਈ ਆ, ਠੀਕ ਆ ਜੀ। ਉਸ ਅਕੋਰਡਿੰਗ ਤੁਸੀਂ ਜੱਜਮੈਂਟ ਥੱਲਿਓਂ ਕਰ ਲਿਓ ਵੀ ਲੇਵਾ ਤਕਰੀਬਨ ਚੋਏ ਪਸ਼ੂ ਦਾ ਜਿਵੇਂ ਜਿਵੇਂ ਕੋਈ ਮਗਰਲੇ ਟਾਈਮ ਪਿਛਲੇ ਪੈਰ ਜਾਊਗਾ ਸ਼ਾਮ ਦੇ ਸਮੇਂ ਵੱਲ, ਤੇ ਤਕਰੀਬਨ ਲੇਵਾ ਭਰਨਾ ਕਰਮ ਵਾਲੀ ਤਿਆਰ ਕਰ ਦੂਗੀ। ਜਿੰਨੇ ਕੁ ਜੋਗੇ ਹੈਗੀ ਆ ਗੁਜ਼ਾਰਾ ਕਿਸੇ ਭਰਾ ਨੇ ਚਲਾਉਣਾ, ਕਿਸੇ ਵੀਰਾਂ ਦਾ 2-4 ਮਹੀਨੇ ਪਸ਼ੂ ਸੂਣ ਸਵਾਉਣ ਦੇ ਵਿੱਚ ਸਮਾਂ ਪਿਆ ਹੁੰਦਾ ਤੇ ਵਿੱਚ ਤਕਰੀਬਨ ਤੁਸੀਂ।
ਬਾਈ ਜੀ ਕੋਈ ਗੱਲ ਨਹੀਂ, ਬਾਕੀ ਕੋਈ ਸਹੀ ਕਰੂਗਾ ਬਾਈ ਜੀ। 10-11 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਜੀ ਇਹਨੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਵੱਛੀ ਮਰਨ ਕਰਕੇ ਥੋੜੀ ਔਲ ਜੀ ਕਰ ਗਈ, ਬੱਚੇ ਦਾ ਕਰਕੇ ਜ਼ਿਆਦਾ ਕਰਦੀ ਆ।
ਹਾਂਜੀ ਬਾਈ।
ਲਓ ਜੀ, ਵੈਸੇ ਦੁੱਧ ਦੋਸਤੋ 6-7 6-7 ਮੰਨ ਕੇ ਕੋਈ ਭਰਾ ਸੌਦਾ ਕਰ ਲੇ। 21,000 ਦੀ ਇਹ ਐਂਡ ਤੋਂ ਐਂਡ ਤੁਹਾਨੂੰ ਮਿਲ ਜੂਗੀ। 22,000 ਦੀ ਡਿਮਾਂਡ ਸੀਗੀ। ਤੇ ਬਾਕੀ ਥਣਾਂ ਵੀ ਪਾਸ ਆ ਸਾਰੇ, ਚਾਰੇ ਥਣ ਚੱਲਦੇ ਹਨਾ।
ਹਾਂਜੀ ਹਾਂਜੀ ਬਾਈ ਜੀ, ਥਣਾ ਦੀ ਪੂਰੀ ਓਕੇ ਆ ਜੀ।
ਠੀਕ ਹੈ ਜੀ, ਠੀਕ। ਲਓ ਜੀ, ਠੀਕ ਹੈ ਜੀ। ਸੋ ਇਹ ਦੋਸਤੋ ਵੇਰਵਾ, ਇਹ ਡਿਟੇਲ ਆ ਇਸ ਵੱਛੀ ਦੀ, ਵਾਜਬ ਜਾਇਜ਼ ਪੜਪਾ। ਬਾਕੀ ਮੇਰਾ ਭਰਾ ਜਿਹਨੂੰ ਵੀ ਫਿੱਟ ਪੈਂਦੀ ਆ, ਚੰਗੀ ਲੱਗੂਗੀ, ਤੁਸੀਂ ਸੌਦਾ ਕਰ ਲਿਓ। 21,000 ਮੁੱਲ, 6-7 ਕਿਲੋ ਦੁੱਧ। ਤੇ ਇੱਧਰ ਜਿਹੜੇ ਆਪਾਂ ਤੁਹਾਨੂੰ ਦੋਸਤੋ ਦੋ ਨਗ ਦਿਖਾਏ ਆ, ਮਾਲੀ ਕੱਟੇ ਦਿਖਾਤੇ ਆ। ਇੱਕ ਮਾਲੀ ਜਿਹੜਾ ਰੇਹੜੀ ਤੇ ਲੱਗਾ ਬੂਰਾ, ਬਹੁਤ ਵਧੀਆ ਚੰਗਾ ਕੱਟਾ ਵਾ। ਅੱਗੇ ਭਰਾ ਮੇਰਾ ਕੋਈ ਵੀ ਆਪਣੀ ਤੁਸੀਂ ਵਿਆਹ ਤਾਂ ਬਣਾ ਸਕਦੇ ਜੇ, ਵਿਚਾਰ ਬਣਾ ਸਕਦੇ ਜੇ। ਇੱਕ ਵਾਰ ਤੁਹਾਨੂੰ ਦਿਖਾਤੀ ਆ ਚੰਗੇ ਮਿਲਕ ਰਿਕਾਰਡ ਵਾਲੀ ਆ। ਤਕਰੀਬਨ ਕੋਈ ਛੋਟੇ ਫਾਰਮਰ ਵੀਰ ਨੇ, ਚਾਹੇ ਕੋਈ ਵੱਡਾ ਸਮਾਲ ਲਾਰਜ ਫਾਰਮ ਵਾਲਾ ਭਰਾ ਕੋਈ ਵੀ ਪਾਉਣੀ ਚਾਹੁੰਦਾ ਵੈੜ, ਕੋਈ 28-30 ਲੀਟਰ ਵੀਰਾਂ ਦਾ ਵੀ ਚਵਾਉਂਦੀ ਰਹੀ ਆ। ਇਹਦਾ ਦੁੱਧ ਰਿਕਾਰਡ ਜਿਹੜਾ ਹੈਗਾ ਪਿਛਲੇ ਸੂਬੇ ਦਾ ਵੀ ਅਸੀਂ ਘਰ ਦੀਆਂ ਚਵਾਈਆਂ ਤੇ ਨਾਰਮਲੀ ਕੈਲਕੂਲੇਟ ਕੀਤਾ। ਅੱਛਾ, ਤੇ ਇੱਕ ਨੰਬਰ ਵੀਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਬਾਈ ਜੀ 98760 66047 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਨੰਬਰ ਵੀਰ ਉਹਨਾਂ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ ਤੇ ਬਾਕੀ ਪਿੰਡ ਦੇ ਵਿੱਚ ਤੁਸੀਂ ਵਿਜ਼ਿਟ ਕਰ ਜਾਓਗੇ, ਬਿਲਕੁਲ ਪਿੰਡ ਦੇ ਵਿੱਚ ਐਂਟਰ ਕਰਦੇ ਆ ਸਾਰੇ ਦੋਸਤੋ, ਵੀਰ ਉਹਨਾਂ ਦਾ ਘਰ ਆ ਬਿਲਕੁਲ ਸੈਂਟਰ ਦੇ ਵਿੱਚ ਤੇ ਕਾਲ ਕਰ ਲਿਓ, ਠੀਕ ਹੈ ਜੀ, ਕਿਸੇ ਭਰਾ ਨੂੰ ਨਹੀਂ ਵੀ ਪਤਾ ਲੱਗਾ। ਮਿਲਦੇ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।